ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਦੀਦਾਰ ਕਰਦੇ ਪਏ ਹੋਗੇ ਰਾਏਕੋਟ ਟਾਹਲੀਆਣਾ ਗੁਰਦੁਆਰਾ ਸਾਹਿਬ ਦੀ ਪਾਕ ਪਵਿੱਤਰ ਧਰਤੀ ਦੀ। ਇਹ ਉਹ ਜਗ੍ਹਾ ਜਿੱਥੇ ਮੁਗਲ ਸਾਮਰਾਜ ਦੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੜ੍ਹ ਪੁੱਟੀ ਸੀ। ਆਜੋ, ਤੇ ਇਹ ਗੁਰਦੁਆਰਾ ਜੀ, ਗੁਰਦੁਆਰਾ ਸ੍ਰੀ ਜੜ੍ਹ ਪੱਟੀ ਸਾਹਿਬ। ਲਓ ਜੀ, ਇੱਥੇ ਜੜ੍ਹ ਪੁੱਟੀ ਸੀ ਗੁਰੂ ਸਾਹਿਬ ਨੇ। ਤੇ ਆਜੋ ਦਰਸ਼ਨ ਦੀਦਾਰ ਕਰੋ ਜੀ, ਬਹੁਤ ਪਵਿੱਤਰ ਜਗ੍ਹਾ। ਤੇ ਆਹ ਸਾਹਮਣੇ ਇੱਧਰ ਗੁਰੂ ਕਾ ਬਾਗ ਆ, ਤੇ ਇੱਥੇ ਇਹੀ ਜਗ੍ਹਾ ਤੇ ਆ ਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਬਿਰਾਜੇ ਸੀਗੇ ਤੇ ਇੱਥੇ ਇਸੇ ਜਗ੍ਹਾ ਦੇ ਉੱਤੇ ਇਹ ਜੜ੍ਹ ਪੱਟੀ ਸੀਗੀ। ਤੇ ਆਜੋ, ਇੱਥੇ ਦੇ ਇਤਿਹਾਸ ਨਾਲ ਮੈਂ ਤੁਹਾਨੂੰ ਤੇ ਰੂਬਰੂ ਕਰਾਉਣਾ ਤੇ ਤੁਹਾਨੂੰ ਦੱਸਦਾ, ਜਾਣਕਾਰੀ ਦਿੰਦੇ ਆ। ਤੇ ਲਓ ਜੀ, ਪਹਿਲਾਂ ਦਰਸ਼ਨ ਦੀਦਾਰ ਕਰ ਲਓ ਗੁਰੂ ਘਰ ਦੇ। ਬਹੁਤ ਰਮਣੀਕ ਜਗ੍ਹਾ ਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਹਨਾ ਪੈਰ ਪਏ ਨੇਗੇ, ਉਹ ਪਾਕ ਪਵਿੱਤਰ ਧਰਤੀ ਆ। ਖਾਲਸੇ ਲਈ ਉਹ ਪੂਜਨੀਕ ਧਰਤੀ ਆ, ਹਰ ਵਰਗ ਦੇ ਲਈ ਪੂਜਨੀਕ ਧਰਤੀ ਆ, ਕਿਉਂਕਿ ਗੁਰੂ ਸਾਹਿਬ ਕਿਸੇ ਇੱਕ ਧਰਮ ਲਈ ਨਹੀਂ ਕੁਝ ਕੀਤਾ ਉਹਨਾਂ ਨੇ। ਜੇ ਲੜੇ ਨੇ ਤਾਂ ਸਮੁੱਚੀ ਕੌਮ ਲਈ ਲੜੇ ਨੇ। ਆਹ ਦੇਖੋ, ਆਹ ਗੁਰੂ ਸਾਹਿਬ ਦਾ ਇਤਿਹਾਸ ਆ ਜੀ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਨ 1705 ਈਸਵੀ ਨੂੰ ਆਏ, ਇੱਥੇ ਬੈਠ ਕੇ ਰਾਏ ਕੱਲੇ ਨੂੰ ਕਿਹਾ, ਕੋਈ ਘੋੜ ਸਵਾਰ ਦਿਓ ਜੋ ਸਰਹੰਦ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮੰਗਾਈ ਜਾਵੇ। ਤੇ ਜਦੋਂ ਉਹਨਾਂ ਤੋਂ ਖਬਰ ਮੰਗਾਈ ਤੇ ਉਹਨਾਂ ਨੂੰ ਪਤਾ ਲੱਗਿਆ ਜੀ, ਤੇ ਉਸ ਤੋਂ ਬਾਅਦ ਕਿ ਸਾਹਿਬਜ਼ਾਦੇ ਸ਼ਹਾਦਤ ਪ੍ਰਾਪਤ ਕਰ ਗਏ ਤੇ ਮਾਤਾ ਗੁਜਰ ਕੌਰ ਜੀ, ਤੇ ਉਸ ਤੋਂ ਬਾਅਦ ਤੇ ਗੁਰੂ ਸਾਹਿਬ ਨੇ ਐਸੇ ਜਗ੍ਹਾ ਦੇ ਉੱਤੇ ਮੁਗਲ ਰਾਜ ਦੀ ਫਿਰ ਜੜ੍ਹ ਪੱਟੀ ਸੀ। ਆਹ ਜਿਹੜੀ ਤੁਸੀਂ ਜਗ੍ਹਾ ਤੁਸੀਂ ਦੇਖਦੇ ਪਏ ਹੋ, ਪਾਕ ਪਵਿੱਤਰ ਜਗ੍ਹਾ, ਉਹ ਸਾਹਮਣੇ ਇੱਥੇ ਇਸ ਜਗ੍ਹਾ ਤੇ ਬੈਠੇ ਸੀ। ਤੇ ਲਓ ਜੀ, ਕਰੋ ਜੀ ਦਰਸ਼ਨ ਦੀਦਾਰ ਪਾਕ ਪਵਿੱਤਰ ਜਗ੍ਹਾ ਦੇ ਤੇ ਗੁਰੂ ਘਰ ਦੇ। ਤੇ ਬਹੁਤ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਰਮਣੀਕ ਹਨਾ, ਗੁਰੂ ਸਾਹਿਬ ਇੱਥੇ ਆਏ ਹੋਣਗੇ, ਆਹ ਜਗ੍ਹਾ ਹੋਈ ਉਹੀ ਜਗ੍ਹਾ ਤੇ ਇੱਥੇ ਬੈਠੇ ਹੋਣਗੇ ਗੁਰੂ ਸਾਹਿਬ ਹਨਾ। ਹਾਂ, ਇੱਥੇ ਲਿਖਿਆ ਵੀ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਕਾ ਸਰਹੰਦ ਦਾ ਸੁਣਿਆ ਤੇ ਮੁਗਲ ਰਾਜ ਦੀ ਜੜ੍ਹ ਪੁੱਟੀ। ਆਹ ਇੱਥੋਂ ਪੱਟੀ ਸੀ, ਆਹ ਜਿਹੜਾ ਕਾਲਾ ਜਿਹਾ ਤੁਹਾਨੂੰ ਦਿਖ ਰਿਹਾ ਇਹਦੀ ਜਗ੍ਹਾ ਦੇ ਉੱਤੇ, ਹਨਾ। ਤੇ ਇਸ ਤੋਂ ਬਾਅਦ ਮੁੜ ਕੇ ਫਿਰ ਮੁਗਲ ਸਾਮਰਾਜ ਆ ਜਿਹੜਾ, ਮੁਗਲਾਂ ਦਾ ਜਿਹੜਾ ਰਾਜ ਸੀਗਾ, ਉਹ ਖਤਮ ਹੋ ਗਿਆ ਸੀਗਾ ਹਿੰਦੁਸਤਾਨ ਦੇ ਵਿੱਚੋਂ। ਤੇ ਹਿੰਦੁਸਤਾਨ ਨੂੰ ਬਹੁਤ ਵੱਡੀ ਦੇਣ ਆ ਸਿੱਖ ਪੰਥ ਦੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਉਹ ਸਾਹਮਣੇ ਦੇਖਦੇ ਪਏ ਹੋ ਗੁਰੂ ਕਾ ਬਾਗ ਆ, ਇੱਥੇ ਗੁਰੂ ਸਾਹਿਬ ਉਹਨਾਂ ਘੜੀਆਂ ਦੇ ਵਿੱਚ ਬਿਰਾਜੇ ਸੀਗੇ। ਤੇ ਹੁਣ ਤਾਂ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਉਹਨਾਂ ਟਾਈਮਾਂ ਦੇ ਵਿੱਚ ਹਨਾ ਇੱਥੇ ਕਿੱਦਾਂ ਦੇ ਹਾਲਾਤ ਹੋਣਗੇ, ਸੋਚਣ ਵਾਲੀ ਗੱਲ ਆ, ਪਰ ਗੁਰੂ ਸਾਹਿਬ ਦਾ ਕਰਮ ਬਹੁਤ ਆ। ਇੱਥੇ ਨਿਰੰਤਰ 24 ਘੰਟੇ ਲੰਗਰ ਚੱਲਦਾ ਰਹਿੰਦਾ, ਸੰਗਤ ਆਉਂਦੀ ਰਹਿੰਦੀ ਆ। ਇਹ ਰਾਏਕੋਟ ਦੀ ਧਰਤੀ ਆ ਜੀ। ਤੇ ਜੇ ਵੀ ਕਿਸੇ ਵੀ ਭੈਣ ਭਰਾ ਨੇ ਆਉਣਾ ਹੋਵੇ, ਜਿਹੜੇ ਹਜੇ ਤੱਕ ਇੱਧਰ ਨਹੀਂ ਆਏ, ਤੇ ਇਹ ਰਾਏਕੋਟ ਦੀ ਪਾਕ ਪਵਿੱਤਰ ਧਰਤੀ ਲਈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਸਾਰੇ।